3 ਮਹੀਨਿਆਂ ਤੋਂ ਇਹ ਮੁੱਦਾ ਚੱਲਦਾ ਆ ਰਿਹਾ ਹੈ ਕਿ ਜਸ਼ਨਦੀਪ ਕੌਰ ਦੀ ਜਿਹੜੀ ਡੈਥ ਹੋਈ ਹੈ ਤੇ ਉਸ ਤੋਂ ਬਾਅਦ ਉਹਦੀ ਡੈਥ ਤੋਂ ਬਾਅਦ ਦੋ ਮੈਂਬਰੀ ਕਮੇਟੀ ਬਣੀ ਹੈ।
ਜਿਵੇਂ ਕਿਵੇਂ ਮਰਜ਼ੀ ਕਰਕੇ ਯਾਦਵਿੰਦਰ ਸਿੰਘ ਦਾ ਨਾਂ ਉਸ ਸਕੀਮ 'ਚ ਆਉਣਾ ਚਾਹੀਦਾ। ਤੇ ਦੇਖੋ, ਉਹਨਾਂ ਦੀ ਮਿਹਨਤ ਦਾ ਸਿੱਟਾ ਦੇਖੋ ਕਿ ਉਹ ਨਾਮ ਆ ਵੀ ਗਿਆ।
ਕਮੇਟੀ ਦੇ ਵਿੱਚ ਜਿਹੜਾ ਪ੍ਰੋਫੈਸਰ ਸੁਰਜੀਤ ਹੈ ਦੋਸ਼ੀ, ਉਹ ਦੋਸ਼ ਸਿੱਧ ਹੋਏ ਉਹਦੇ 'ਤੇ।
ਸੋ ਯੂਨੀਵਰਸਿਟੀ ਨੂੰ ਮੈਂ ਬੇਨਤੀ ਕਰਦਾ ਵੀ ਚਲੋ ਇਨਸਾਫ ਦੀ ਗੱਲ ਤਾਂ ਚੱਲ ਵੀ ਰਹੀ ਆ, ਪਰ ਨਾਲ ਨਾਲ ਜਿਹੜਾ ਤੁਸੀਂ ਇਹ ਆਪਣੀ ਕਮੇਟੀ ਦਾ ਪ੍ਰੋਸੀਜਰ ਆ, ਇਹ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
ਤੇ ਉਹ ਦੋ ਮੈਂਬਰੀ ਕਮੇਟੀ ਬਣਨ ਤੋਂ, ਰਿਪੋਰਟ ਆਉਣ ਤੋਂ ਬਾਅਦ ਵੀ ਜੋ ਵਾਈਸ ਚਾਂਸਲਰ ਸਾਹਿਬ ਜਾਂ ਜ਼ਿਲ੍ਹਾ ਪ੍ਰਸ਼ਾਸਨ ਉਸ ਰਿਪੋਰਟ ਦੇ ਸੰਦਰਭ ਵਿੱਚ ਕੋਈ ਕਾਰਵਾਈ ਅਜੇ ਚੰਗੀ ਤਰ੍ਹਾਂ ਕਰਦਾ ਨਜ਼ਰ ਨਹੀਂ ਆ ਰਿਹਾ।
ਸੋ ਦੂਜਾ ਜਿਹੜਾ ਉਸ ਕਮੇਟੀ ਨੇ ਕਦੇ ਵੀ ਕਿਸੇ ਦੀ ਸਸਪੈਂਸ਼ਨ ਹੁੰਦੀ ਆ ਜਾਂ ਜਿਹੜੀ ਸਸਪੈਂਸ਼ਨ ਆ, ਉਹਦਾ ਕੋਈ ਟਾਈਮ ਪੀਰੀਅਡ ਹੁੰਦਾ ਵੀ ਭਾਈ ਤੈਨੂੰ ਇੰਨੇ ਟਾਈਮ ਲਈ ਮੁਅੱਤਲ ਕੀਤਾ ਵਾ।
ਸਸਪੈਂਡ ਕਰਕੇ ਇੱਕ ਮਿੱਠੀ ਜਿਹੀ ਗੋਲੀ ਦਿੱਤੀ ਗਈ ਹੈ। ਸਸਪੈਂਡ ਕਰਕੇ ਇੱਥੇ ਲਾਗੇ ਘਨੌਰ ਕਾਲਜ ਦੇ ਵਿੱਚ ਲਾ ਦਿੱਤਾ ਗਿਆ, ਕਿਉਂਕਿ ਜਿਹੜਾ ਇੱਥੋਂ ਸਸਪੈਂਡ ਕੀਤਾ ਗਿਆ ਪ੍ਰੋਫੈਸਰ ਨੂੰ, ਉਹ ਵਿਦਿਆਰਥਣਾਂ ਵੱਲੋਂ ਲਾਏ ਗਏ ਦੋਸ਼ਾਂ ਦੇ ਆਧਾਰ 'ਤੇ ਕੀਤਾ ਗਿਆ।
ਦੂਜਾ, ਕਿਸੇ ਵਿਦਿਆਰਥੀ ਨੂੰ ਇਹ ਮੌਕਾ ਨਹੀਂ ਦਿੱਤਾ ਗਿਆ, ਜਦ ਕਿ ਪ੍ਰੋਫੈਸਰ ਸਰਜੀਤ ਨੂੰ ਇੰਨੇ ਸੰਗੀਨ ਇਲਜ਼ਾਮਾਂ ਦੇ ਬਾਵਜੂਦ ਵੀ ਜਿਹੜਾ ਮੌਕਾ ਦਿੱਤਾ ਗਿਆ।
ਉਹ ਦੋਸ਼ ਆ ਕਿ ਜਿਹੜੇ ਅਸੀਂ ਮੀਡੀਆ ਵਿੱਚ ਵੀ ਸਾਹਮਣੇ ਰੱਖ ਨਹੀਂ ਸਕਦੇ।
ਸੋ ਆਪਾਂ ਨੂੰ ਇਹ ਗੱਲ ਸਮਝ।
ਜਿਹੜੇ ਇਨਸਾਫ ਦੇ ਲਈ ਆਵਾਜ਼ ਬੁਲੰਦ ਕਰਦੇ ਪਏ ਆ, ਉਹਨਾਂ ਦੀ ਆਵਾਜ਼ ਦਬਾਉਣ ਦੇ ਲਈ ਪਹਿਲਾਂ ਤਾਂ ਪੇਪਰਾਂ ਤੋਂ ਹਟਾਇਆ ਗਿਆ, ਫਿਰ ਉਸ ਤੋਂ ਬਾਅਦ ਰਾਤੋਂ ਰਾਤ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਯੂਨੀਵਰਸਿਟੀ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ।
ਸੋ ਇਹ ਸੀ ਬਾਈ ਸੁਖਵਿੰਦਰ ਸਿੰਘ ਜੀ, ਬਹੁਤ ਸੋਹਣੀਆਂ ਤੁਹਾਡੇ ਨਾਲ ਗੱਲਾਂ ਕਰਕੇ ਗਏ ਨੇ।
ਇਹ ਆਵਾਜ਼ ਜਸ਼ਨਦੀਪ ਦਾ ਹੱਕ ਲੈਣ ਦੇ ਲਈ ਆਵਾਜ਼ ਬੁਲੰਦ ਕਰਦੇ ਪਏ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਗਈ, ਪਰਚੇ ਪਾਏ ਗਏ ਅਤੇ ਹੁਣ ਉਹ ਫਿਰ ਵੀ ਡਰੇ ਨਹੀਂ ਕਿ ਸਾਡੀ ਭੈਣ ਦਾ ਮਸਲਾ ਏ, ਸਾਡੀਆਂ ਭੈਣਾਂ ਦਾ ਮਸਲਾ ਏ, ਵਿਦਿਆਰਥਣਾਂ ਦਾ ਮਸਲਾ ਏ, ਅਸੀਂ ਭੈਣਾਂ ਦੀਆਂ ਇੱਜ਼ਤਾਂ ਦਾ ਸੌਦਾ ਨਹੀਂ ਕਰ ਸਕਦੇ, ਸਾਡੇ 'ਚ ਸੌਦੇਬਾਜ਼ੀ ਵਾਲੇ ਹੁਨਰ ਨਹੀਂ ਹੈਗੇ।
ਮਸਾਲਾ ਕਰਦਾ ਲਾਸ਼ ਵਿਦਿਆਰਥੀਆਂ ਨੂੰ ਦੇਖਣ ਦੀ ਲੋੜ ਪੈਂਦੀ ਤੇ ਅੱਜ ਸਾਡੀ ਭੈਣ ਜਸ਼ਨਦੀਪ ਕੌਰ ਵੀ ਸਾਡੇ ਵਿਚਕਾਰ ਹੁੰਦੀ, ਉਹ ਵੀ ਅੱਜ ਆਪਦੇ ਪੇਪਰ ਦੇ ਰਹੇ ਹੁੰਦੀ। ਸੋ ਯੂਨੀਵਰਸਿਟੀ ਦਾ ਪ੍ਰਸ਼ਾਸਨ ਦੀਆਂ ਵੱਡੀਆਂ ਨਲਾਇਕੀਆਂ ਰਹੀਆਂ ਨੇ, ਉਹ ਭਾਵੇਂ ਨਸ਼ੇ ਦੇ ਵਿੱਚ ਕਤਲ ਹੋ ਜਾਣ, ਉਹ ਭਾਵੇਂ ਕੋਈ ਵਿਦਿਆਰਥੀ ਸੁਸਾਈਡ ਕਰਦੇ, ਉਹ ਭਾਵੇਂ ਕੋਈ ਕਰਮਚਾਰੀ ਸੁਸਾਈਡ ਕਰਦੇ, ਪਰ ਉਹਨਾਂ ਦਾ ਕੋਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਬਿੱਟੂ। ਕਰੀਬ 3 ਮਹੀਨੇ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ ਸੀ ਪ੍ਰੋਫੈਸਰ ਸੁਰਜੀਤ ਨੂੰ ਲੈ ਕੇ, ਜੋ ਕਿ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਜਸ਼ਨਦੀਪ ਨਾਂ ਦੀ ਕੁੜੀ ਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਸੀ, ਪਰੇਸ਼ਾਨ ਕੀਤਾ ਜਾਂਦਾ ਸੀ, ਜਿਹਦੇ ਚੱਲਦਿਆਂ ਸਟੂਡੈਂਟ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ। Punjabi University ਗੇਟ ਦੇ ਉੱਤੇ ਕਈ ਸਿਆਸੀ ਆਗੂ ਵੀ ਉੱਥੇ ਪਹੁੰਚੇ ਨੇ। ਕੀ ਕਹਿਣਾ, ਤੁਸੀਂ ਵੀ ਸੁਣੋ।
ਤੁਸੀਂ ਸਾਰੀ ਜਾਂਚ ਇਹ ਗੱਲ ਸਾਬਤ ਕਰਨ ਤੇ ਰਹੀ ਆ ਵੀ ਜਿਵੇਂ ਕਿਵੇਂ ਮਰਜ਼ੀ ਕਰਕੇ ਯਾਦਵਿੰਦਰ ਸਿੰਘ ਦਾ ਨਾਂ ਉਸ ਸਕੀਮ 'ਚ ਆਉਣਾ ਚਾਹੀਦਾ।
Punjabi University ਦੇ ਵਿੱਚ ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਇਹ ਮੁੱਦਾ ਚੱਲਦਾ ਆ ਰਿਹਾ ਹੈ ਕਿ ਜਸ਼ਨਦੀਪ ਕੌਰ ਦੀ ਜਿਹੜੀ ਡੈਥ ਹੋਈ ਹੈ ਤੇ ਉਸ ਤੋਂ ਬਾਅਦ ਉਹਦੀ ਡੈਥ ਤੋਂ ਬਾਅਦ ਦੋ ਮੈਂਬਰੀ ਕਮੇਟੀ ਬਣੀ ਹੈ।
ਤੇ ਦੇਖੋ, ਉਹਨਾਂ ਦੀ ਮਿਹਨਤ ਦਾ ਸਿੱਟਾ ਦੇਖੋ ਕਿ ਉਹ ਨਾਮ ਆ ਵੀ ਗਿਆ।
ਕਮੇਟੀ ਦੇ ਵਿੱਚ ਜਿਹੜਾ ਪ੍ਰੋਫੈਸਰ ਸੁਰਜੀਤ ਹੈ ਦੋਸ਼ੀ, ਉਹ ਦੋਸ਼ ਸਿੱਧ ਹੋਏ ਉਹਦੇ 'ਤੇ।
ਸੋ ਯੂਨੀਵਰਸਿਟੀ ਨੂੰ ਮੈਂ ਬੇਨਤੀ ਕਰਦਾ ਵੀ ਚਲੋ ਇਨਸਾਫ ਦੀ ਗੱਲ ਤਾਂ ਚੱਲ ਵੀ ਰਹੀ ਆ, ਪਰ ਨਾਲ ਨਾਲ ਜਿਹੜਾ ਤੁਸੀਂ ਇਹ ਆਪਣੀ ਕਮੇਟੀ ਦਾ ਪ੍ਰੋਸੀਜਰ ਆ, ਇਹ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰੋ।
ਤੇ ਉਹ ਦੋ ਮੈਂਬਰੀ ਕਮੇਟੀ ਬਣਨ ਤੋਂ, ਰਿਪੋਰਟ ਆਉਣ ਤੋਂ ਬਾਅਦ ਵੀ ਜੋ ਵਾਈਸ ਚਾਂਸਲਰ ਸਾਹਿਬ ਜਾਂ ਜ਼ਿਲ੍ਹਾ ਪ੍ਰਸ਼ਾਸਨ ਉਸ ਰਿਪੋਰਟ ਦੇ ਸੰਦਰਭ ਵਿੱਚ ਕੋਈ ਕਾਰਵਾਈ ਅਜੇ ਚੰਗੀ ਤਰ੍ਹਾਂ ਕਰਦਾ ਨਜ਼ਰ ਨਹੀਂ ਆ ਰਿਹਾ।
ਸੋ ਦੂਜਾ ਜਿਹੜਾ ਉਸ ਕਮੇਟੀ ਨੇ ਕਦੇ ਵੀ ਕਿਸੇ ਦੀ ਸਸਪੈਂਸ਼ਨ ਹੁੰਦੀ ਆ, ਹਮੇਸ਼ਾ ਜਿਹੜੀ ਸਸਪੈਂਸ਼ਨ ਆ, ਉਹਦਾ ਕੋਈ ਟਾਈਮ ਪੀਰੀਅਡ ਹੁੰਦਾ ਵੀ ਭਾਈ ਤੈਨੂੰ ਇੰਨੇ ਟਾਈਮ ਲਈ ਮੁਅੱਤਲ ਕੀਤਾ ਵਾ।
ਸਸਪੈਂਡ ਕਰਕੇ ਇੱਕ ਮਿੱਠੀ ਜਿਹੀ ਗੋਲੀ ਦਿੱਤੀ ਗਈ ਹੈ। ਸਸਪੈਂਡ ਕਰਕੇ ਇੱਥੇ ਲਾਗੇ ਘਨੌਰ ਕਾਲਜ ਦੇ ਵਿੱਚ ਲਾ ਦਿੱਤਾ ਗਿਆ।
ਦੂਜਾ, ਹਮੇਸ਼ਾ ਇਹ ਗੱਲ ਹੁੰਦੀ ਹੈ ਵੀ ਜਿਹਦੇ ਤੇ ਦੋਸ਼ ਲੱਗੇ ਨੇ, ਉਹਨੂੰ ਇਹ ਮੌਕਾ ਦਿੱਤਾ ਜਾਂਦਾ ਵੀ ਆਪਣੇ ਲੱਗੇ ਹੋਏ ਦੋਸ਼ਾਂ ਦੇ ਤੂੰ ਸਾਬਤ ਕਰ ਜਾਂ ਆਪਣਾ ਪੱਖ ਰੱਖ।
ਕਿ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦਾ ਜਾਂ ਧਿਆਨ ਦਿਵਾਉਣਾ ਚਾਹੁੰਦਾ ਕਿ ਘਨੌਰ ਕਾਲਜ ਵਿੱਚ ਕੋਈ ਵਿਦਿਆਰਥਣਾਂ ਨਹੀਂ ਪੜ੍ਹਦੀਆਂ, ਕਿਉਂਕਿ ਜਿਹੜਾ ਇੱਥੋਂ ਸਸਪੈਂਡ ਕੀਤਾ ਗਿਆ ਪ੍ਰੋਫੈਸਰ ਨੂੰ, ਉਹ ਵਿਦਿਆਰਥਣਾਂ ਵੱਲੋਂ ਲਾਏ ਗਏ ਦੋਸ਼ਾਂ ਦੇ ਆਧਾਰ 'ਤੇ ਕੀਤਾ ਗਿਆ।
ਕਿਸੇ ਵਿਦਿਆਰਥੀ ਨੂੰ ਇਹ ਮੌਕਾ ਨਹੀਂ ਦਿੱਤਾ ਗਿਆ, ਜਦ ਕਿ ਪ੍ਰੋਫੈਸਰ ਸਰਜੀਤ ਨੂੰ ਇੰਨੇ ਸੰਗੀਨ ਇਲਜ਼ਾਮਾਂ ਦੇ ਬਾਵਜੂਦ ਵੀ ਜਿਹੜਾ ਮੌਕਾ ਦਿੱਤਾ ਗਿਆ।
ਉਹ ਦੋਸ਼ ਆ ਕਿ ਜਿਹੜੇ ਅਸੀਂ ਮੀਡੀਆ ਵਿੱਚ ਵੀ ਸਾਹਮਣੇ ਰੱਖ ਨਹੀਂ ਸਕਦੇ।
ਸੋ ਆਪਾਂ ਨੂੰ ਇਹ ਗੱਲ ਸਮਝਣੀ ਪੈਣੀ ਆ ਕਿ ਯੂਨੀਵਰਸਿਟੀ ਹੈਗੀ ਢੀਠ ਤੇ ਯੂਨੀਵਰਸਿਟੀ ਨੇ ਲੋਕਾਂ ਨੂੰ, ਆਪਾਂ ਨੂੰ ਐਸੇ ਮਸਲਿਆਂ 'ਚ ਉਲਝਾਈ ਰੱਖਣਾ, ਠੀਕ ਆ।
ਅਜਿਹੀਆਂ ਅਸ਼ਲੀਲ ਟਿੱਪਣੀਆਂ, ਅਜਿਹੀਆਂ ਟਿੱਪਣੀਆਂ ਕੀਤੀਆਂ ਕਿ ਦੋ ਮੈਂਬਰੀ ਕਮੇਟੀ ਵੀ ਇਸ ਗੱਲ ਤੋਂ ਹਲੂਣੀ ਗਈ ਕਿ ਅਜਿਹਾ ਪ੍ਰੋਫੈਸਰ ਦੇ ਮਨ ਵਿੱਚ ਭਰਿਆ ਪਿਆ।
ਤੇ ਜਿਹੜਾ ਆਪਣਾ ਪਹਿਲਾ ਮੁੱਦਾ ਸੀ, ਜਿੱਥੋਂ ਗੱਲ ਸ਼ੁਰੂ ਹੋਈ ਸੀ, ਆਪਾਂ ਨੇ ਯੂਨੀਵਰਸਿਟੀ ਨੂੰ ਫੇਰ ਉੱਥੇ ਵਾਪਸ ਲੈ ਕੇ ਆਉਣਾ ਤੇ ਜਿਹੜੇ ਵਿਦਿਆਰਥੀ ਮੁਅੱਤਲ ਹੋਏ ਨੇ, ਜਿੰਨਾ ਟਾਈਮ ਉਹ ਬਹਾਲ ਨਹੀਂ ਹੁੰਦੇ, ਆਪਾਂ ਇੱਥੇ ਐਵੇਂ ਖੜੇ ਰਹਿਣਾ।
ਸੋ ਉਸ ਇਨਸਾਫ ਦੀ ਲੜਾਈ ਦੇ ਲਈ ਤਕਰੀਬਨ ਕਾਫੀ ਸਮੇਂ, ਲੰਮੇ ਸਮੇਂ ਤੋਂ ਜੁੜੇ ਹੋਏ ਜਿਹੜੇ ਨਾਲ ਮੋਰਚੇ ਦੇ ਵਿਦਿਆਰਥੀ, ਜਿੰਨੇ ਵੀ ਵਿਦਿਆਰਥੀ ਸਾਥ ਵੀਰ, ਉਹਨਾਂ ਦਾ ਕੀ ਹੈ ਕਿ ਪਿਛਲੇ ਹਫਤੇ ਹੀ ਇੱਕ ਨਾਦਰਸ਼ਾਹੀ ਬਿਆਨ ਜਾਰੀ ਕੀਤਾ ਗਿਆ ਕਿ ਜਿਹੜੇ ਇਨਸਾਫ ਦੇ ਲਈ ਆਵਾਜ਼ ਬੁਲੰਦ ਕਰਦੇ ਪਏ ਆ, ਉਹਨਾਂ ਦੀ ਆਵਾਜ਼ ਦਬਾਉਣ ਦੇ ਲਈ ਪਹਿਲਾਂ ਤਾਂ ਪੇਪਰਾਂ ਤੋਂ ਹਟਾਇਆ ਗਿਆ, ਫਿਰ ਉਸ ਤੋਂ ਬਾਅਦ ਰਾਤੋਂ ਰਾਤ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਯੂਨੀਵਰਸਿਟੀ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ। ਸੋ ਉਸ ਸਸਪੈਂਸ਼ਨ ਤੋਂ ਵਿਦਿਆਰਥੀਆਂ ਨੂੰ ਬਹਾਲ ਕਰਨ ਦੇ ਲਈ ਅਤੇ ਸਭ ਤੋਂ ਸਾਡੀ ਜਿਹੜੀ ਪ੍ਰਾਇਓਰਟੀ ਹੈ ਪਹਿਲੇ ਦਿਨ ਤੋਂ ਕਿ ਜਿਹੜੇ ਜਸ਼ਨਦੀਪ ਦੇ ਕਾਤਲਾਂ ਨੂੰ ਸਜ਼ਾ ਮਿਲੇ, ਵਿਦਿਆਰਥਣਾਂ ਜਿਹੜੇ ਬਿਆਨ ਦਿੱਤੇ ਉਸ ਦੇ ਆਧਾਰ ਤੇ ਵੀ ਜੋ ਪ੍ਰੋਫੈਸਰ ਉੱਪਰ ਬਣਦੀ ਕਾਨੂੰਨੀ ਕਾਰਵਾਈ ਜ਼ਿਲ੍ਹਾ ਪ੍ਰਸ਼ਾਸਨ ਵੀ ਪਹਿਲ ਦੇ ਆਧਾਰ ਤੇ ਅਮਲ 'ਚ ਲਿਆਵੇ, ਪੰਜਾਬ ਸਰਕਾਰ ਅਮਲ ਦੇ ਵਿੱਚ ਲਿਆਵੇ ਅਤੇ ਇਸ ਤੋਂ ਇਲਾਵਾ ਜਿਹੜੇ ਵਿਦਿਆਰਥੀ ਹੱਕ ਸੱਚ ਲਈ ਆਵਾਜ਼ ਬੁਲੰਦ ਕਰਦੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਨਾਂ ਨੂੰ ਮੁੜ ਬਹਾਲ ਕਰਕੇ ਉਹਨਾਂ ਦਾ ਭਵਿੱਖ ਸਹੀ ਕੀਤਾ ਜਾਵੇ, ਕਿਉਂਕਿ ਯੂਨੀਵਰਸਿਟੀ ਪਹਿਲੇ ਦਿਨ ਤੋਂ ਹੀ ਹੱਕ ਸੱਚ ਲਈ ਲੜਦੇ ਆ ਰਹੇ ਵਿਦਿਆਰਥੀਆਂ ਦੇ ਲਈ ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਕਈ ਤਰ੍ਹਾਂ ਦੇ ਪੈਂਤੜੇ ਅਪਣਾਉਂਦੀ ਆ ਰਹੀ ਹੈ। ਇੱਕ ਉਹਨਾਂ ਵਿੱਚੋਂ ਇਹ ਨਵਾਂ ਪੈਂਤੜਾ ਜਿਹੜਾ ਸਸਪੈਂਡ ਕਰ ਦਿੱਤੇ ਗਏ ਅਤੇ ਪਹਿਲੇ ਦਿਨ ਤਾਂ ਜਿਹੜੇ ਆਵਾਜ਼ ਜਸ਼ਨਦੀਪ ਦਾ ਹੱਕ ਲੈਣ ਦੇ ਲਈ ਆਵਾਜ਼ ਬੁਲੰਦ ਕਰਦੇ ਪਏ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਗਈ, ਪਰਚੇ ਪਾਏ ਗਏ ਅਤੇ ਹੁਣ ਉਹ ਫਿਰ ਵੀ ਡਰੇ ਨਹੀਂ ਕਿ ਸਾਡੀ ਭੈਣ ਦਾ ਮਸਲਾ ਏ, ਸਾਡੀਆਂ ਭੈਣਾਂ ਦਾ ਮਸਲਾ ਏ, ਵਿਦਿਆਰਥਣਾਂ ਦਾ ਮਸਲਾ ਏ, ਅਸੀਂ ਭੈਣਾਂ ਦੀਆਂ ਇੱਜ਼ਤਾਂ ਦਾ ਸੌਦਾ ਨਹੀਂ ਕਰ ਸਕਦੇ, ਸਾਡੇ 'ਚ ਸੌਦੇਬਾਜ਼ੀ ਵਾਲੇ ਹੁਨਰ ਨਹੀਂ ਹੈਗੇ। ਇਸ ਕਰਕੇ ਫਿਰ ਉਹਨਾਂ ਨੂੰ ਡਰਾਉਣ ਦੇ ਲਈ, ਧਮਕਾਉਣ ਦੇ ਲਈ ਅਤੇ ਕੁੜੀਆਂ ਦੇ ਬਿਆਨਾਂ ਤੋਂ ਮੁਕਰਾਉਣ ਦੇ ਲਈ ਕੁੜੀਆਂ ਨੂੰ ਸਸਪੈਂਡ ਕੀਤਾ ਗਿਆ ਇੱਥੋਂ, ਜੋ ਕਿ Punjabi University ਦੇ ਉੱਤੇ ਇੱਕ ਬਹੁਤ ਵੱਡਾ ਦਾਗ ਇਸ ਵਾਈਸ ਚਾਂਸਲਰ ਦੀ ਅਗਵਾਈ ਦੇ ਵਿੱਚ ਲੱਗਾ ਗਿਆ। ਸੋ ਅਖੀਰ ਮੈਂ ਇਹੋ ਜ਼ਿਲ੍ਹਾ ਮੀਡੀਆ ਦੁਆਰਾ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਹਾਂ ਜਸ਼ਨਦੀਪ ਕੌਰ ਇਨਸਾਫ ਮੋਰਚਾ ਵੱਲੋਂ ਕਿ ਇਸ ਮਸਲੇ ਨੂੰ ਸੰਜੀਦਾ ਲੈਂਦੇ ਹੋਏ ਇਸ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਜਿਹੜੀ ਬਣਦੀ ਹੈ ਪ੍ਰੋਫੈਸਰ ਉੱਪਰ ਕੀਤੀ ਜਾਵੇ ਅਤੇ ਜੋ ਯੂਨੀਵਰਸਿਟੀ ਦੀ ਅਣਗਹਿਲੀ ਦੇ ਨਾਲ ਜਸ਼ਨਦੀਪ ਦੀ ਡੈਥ ਹੋਈ ਹੈ, ਉਹਨਾਂ ਦੇ ਫਾਦਰ ਸਾਹਿਬ ਵੀ ਤੀਜੇ ਦਿਨ ਹੋ ਗਿਆ ਧਰਨੇ ਤੇ ਪੱਕੇ ਮੋਰਚੇ ਤੇ ਬੈਠੇ ਹੋਏ ਨੇ। ਉਹ ਵੀ ਇਸੇ ਗੱਲ ਦੀ ਆਵਾਜ਼ ਬੁਲੰਦ ਕਰਦੇ ਪਏ ਆ ਕਿ ਮੈਨੂੰ ਆਪਣੀ ਧੀ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ ਦਰ ਦਰ ਤੇ ਠੋਕਰਾਂ ਖਾਣੀਆਂ ਪੈ ਰਹੀਆਂ। ਸੋ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਇੱਕ ਜੋ ਬਾਪ ਦੀ ਆਵਾਜ਼ ਸੁਣੀ ਜਾਵੇ। ਮੌਜੂਦਾ ਸਰਕਾਰ ਵੀ ਇਹ ਗੱਲ ਕਹਿੰਦੀ ਹੈ ਕਿ ਸਾਡੀ ਸਰਕਾਰ ਦੇ ਵਿੱਚ ਧਰਨੇ ਨਹੀਂ ਲੱਗਣਗੇ, ਸਾਡੀ ਸਰਕਾਰ 'ਚ ਕਿਸੇ ਨੂੰ ਟੈਂਕੀਆਂ ਤੇ ਨਹੀਂ ਬਹਿਣਾ ਪਊਗਾ, ਕਿਸੇ ਬਾਪ ਨੂੰ ਤਰਲੇ ਨਹੀਂ ਲੈਣੇ ਪੈਣਗੇ, ਹੱਕ ਦੇ ਲਈ ਜਿਹੜਾ ਆ ਝੋਲੀ ਨਹੀਂ ਅੱਡਣੀ ਪਵੇਗੀ। ਪਰ ਇੱਕ ਬਾਪ Punjabi University ਦੇ ਵਿਹੜੇ ਤੇ ਦਹਿਲੀਜ਼ਾਂ ਤੇ ਬੈਠਾ ਹੋਇਆ ਤੁਹਾਡੇ ਤੋਂ ਇਹ ਬੇਨਤੀ ਕਰਦਾ ਪਿਆ ਹੈ ਕਿ ਮੇਰੀ ਧੀ ਨੂੰ ਇਨਸਾਫ ਦਿੱਤਾ ਜਾਵੇ।
ਇੰਨੀਆਂ ਕੁ ਜਿਹੜੀਆਂ ਬੇਨਤੀਆਂ ਮੈਂ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਹਾਂ। ਕੋਈ ਸਵਾਲ ਕਰਨਾ?
ਅਤੇ ਇਸ ਦੇ ਵਿੱਚ ਕਿੰਨੇ ਕੁੜੀਆਂ ਤੇ ਮੁੰਡਿਆਂ ਨੂੰ ਸਸਪੈਂਡ ਕੀਤਾ ਗਿਆ ਯੂਨੀਵਰਸਿਟੀ ਦੇ ਵੱਲੋਂ?
ਇਸ ਦੇ ਵਿੱਚ ਜੀ ਇੱਕ ਜਿਹੜੀ ਲੜਕੀ ਦਾ ਬਿਆਨ ਆ, ਲੜਕੀ ਜਿਹਨੇ ਆਪਣੇ ਬਿਆਨ ਦਿੱਤੇ ਸੀ ਉਹ ਬਿਆਨ ਦੋ ਵਾਰ ਦਰਜ ਵੀ ਕਰਾ ਚੁੱਕੀ ਅਤੇ ਇਹਨਾਂ ਵੱਲੋਂ ਉਸ ਲੜਕੀ ਨੂੰ ਡਰਾਉਣ ਧਮਕਾਉਣ ਦੇ ਲਈ ਉਹਦੇ 'ਤੇ ਕਈ ਤਰ੍ਹਾਂ ਦੇ ਡੈਫਾਮੇਸ਼ਨ ਵਗੈਰਾ ਦੇ ਪਰਚੇ ਵੀ ਪਾਏ, ਉਹਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਗਈਆਂ, ਉਹਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਗਿਆ, ਜਿਸ ਦੇ ਡਰ ਦੇ ਹੇਠ ਤੇ ਸਸਪੈਂਡ ਦਾ ਇੱਕ ਪੈਂਤੜਾ ਵਰਤ ਕੇ ਉਹਨੂੰ ਸਸਪੈਂਡ ਦਾ ਡਰ ਦੇ ਕੇ ਉਹਦੇ ਬਿਆਨਾਂ ਨੂੰ ਵਾਪਸ ਲਿਆ ਗਿਆ। ਇੱਕ ਬਹੁਤ ਵੱਡੀ ਦਾਗ ਵਾਲੀ ਗੱਲ ਹੈ ਕਿ ਤੁਸੀਂ ਇੱਕ ਕੁੜੀ ਦਾ, ਇੱਕ ਵਿਦਿਆਰਥਣ ਦਾ ਭਵਿੱਖ ਖਰਾਬ ਕਰਨ ਦੇ ਲਈ ਉਹਨੂੰ ਸਸਪੈਂਡ ਕਰ ਦਿੱਤਾ ਗਿਆ।
ਤੇ ਇੱਕ ਉਹ ਜਾਰੇ ਪਿੱਛੇ ਪ੍ਰਸ਼ਾਸਨ ਵੱਲੋਂ ਕੁੜੀ ਦੇ ਪਰਿਵਾਰ ਦੇ ਭਾਈ ਨੂੰ, ਕੁੜੀ ਦੇ ਭਾਈ ਨੂੰ ਨੌਕਰੀ ਦਿੱਤੀ ਗਈ ਸੀ, ਉਹ ਆਖਿਰ ਮਿਲ ਗਈ ਜਾਂ ਨਹੀਂ ਮਿਲੀ?
ਨੌਕਰੀ ਦਿੱਤੀ।
ਹਾਂਜੀ, ਉਹਦੇ ਲੜਕੀ ਦੇ ਜਿਹੜਾ ਵਿਦਿਆਰਥਣ ਦਾ ਭਰਾ ਆ, ਜਸ਼ਨਦੀਪ ਦਾ ਭਰਾ, ਉਹਨੂੰ ਜਿਹੜੀ ਸਾਡੀ ਮੋਰਚੇ ਦੀ ਪ੍ਰਾਇਓਰਟੀ ਮੰਗ ਸੀ ਕਿ ਜਿਹੜੀ ਆ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਜਾਂ ਨੌਕਰੀ ਦਿੱਤੀ ਜਾਵੇ, ਅਤੇ ਉਹ ਸਰਕਾਰੀ ਨੌਕਰੀ ਉਹਨੂੰ ਦਿੱਤੀ ਗਈ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਵਾਈ ਗਈ ਹੈ, ਕਿਉਂਕਿ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਉਹ ਇਸ ਗੱਲ ਦਾ ਕ੍ਰੈਡਿਟ ਲੈਣ ਦੇ ਲਈ ਤਾਂ ਬਹੁਤ ਪੱਬਾਂ ਭਾਰ ਹੋਇਆ ਫਿਰਦਾ ਹੈ।
ਸਰਕਾਰੀ ਨੌਕਰੀ।
ਉਹਨਾਂ ਦੇ ਇੱਥੇ ਮਾਤਾ ਜੀ ਨੂੰ ਬੁਲਾ ਕੇ ਕੁਝ ਪ੍ਰੋਫੈਸਰ ਵੱਲੋਂ ਜਲੀਲ ਵੀ ਕੀਤਾ ਗਿਆ ਕਿ ਇਹ ਤੁਹਾਨੂੰ ਫਾਇਦਾ ਦਵਾ ਦਿੰਦੇ ਹਾਂ, ਪਰ ਇੱਥੇ ਬਹੁਤ ਵੱਡੀ ਗੱਲ ਹੈ ਕਿ ਕਿਹੜੀ ਇੱਕ ਮਾਂ ਇਹ ਚਾਹੇਗੀ, ਕਿਹੜਾ ਬਾਪ ਚਾਹੇਗਾ ਕਿ ਮੇਰੀ ਧੀ ਤੁਰ ਜਾਵੇ ਅਤੇ ਮੈਂ ਉਹਦੇ ਬਦਲੇ ਨੌਕਰੀ ਲਵਾਂ।
ਇਹ ਧਰਨਾ ਪੱਕਾ ਰਹੂਗਾ ਜਾਂ ਥੋੜ੍ਹੇ ਟਾਈਮ ਲਈ ਉੱਠ ਜਾਊਗਾ?
ਇਹ ਜੀ ਧਰਨਾ ਪੱਕਾ ਰਹੂਗਾ ਜਿੰਨਾ ਚਿਰ ਸਾਡੀਆਂ ਪੰਜ ਮੰਗਾਂ 'ਤੇ ਇਹ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਗੌਰ ਕਰਕੇ ਇਹ ਸਾਡੀ ਮੰਗਾਂ 'ਤੇ ਜਿਹੜਾ ਆ ਸਾਨੂੰ ਪੂਰਾ ਨਹੀਂ ਉਤਰਦਾ, ਅਤੇ ਓਨਾ ਚਿਰ ਹੀ ਦਿਨ ਰਾਤ ਮੋਰਚਾ ਲਾ ਕੇ ਰੱਖਾਂਗੇ। ਅਸੀਂ ਕਿਸੇ ਤਰ੍ਹਾਂ ਦੀ ਸੌਦੇਬਾਜ਼ੀ ਨਹੀਂ ਕਰਾਂਗੇ।
ਤੇ ਜਿੱਦਾਂ ਤੁਸੀਂ ਗੱਲ ਕੀਤੀ ਵੀ ਇਹਨਾਂ ਦੀ ਮਾਤਾ ਨੂੰ ਬੁਲਾ ਕੇ ਇੱਥੇ ਜਲੀਲ ਕੀਤਾ ਗਿਆ ਸੀਗਾ, ਤੇ ਇਸ ਦੇ ਵਿੱਚ ਫਿਰ ਇਕੱਲਾ ਪ੍ਰੋਫੈਸਰ ਸਰਜੀਤ ਦਾ ਹੱਥ ਆ ਜਾਂ ਕੋਈ ਹੋਰ ਵੀ ਪ੍ਰੋਫੈਸਰ ਸਾਥ ਦੇ ਰਹੇ ਨੇ?
ਜੀ ਜੀ। ਦੇਖੋ ਜੀ, ਇਹ ਮੈਂ ਜਿਵੇਂ ਇੱਥੇ ਮੋਰਚੇ ਵਿੱਚ ਸਪੀਚ ਵੀ ਕੀਤੀ ਹੈ ਕਿ ਵੇਖੋ, ਜਦੋਂ ਇਹ ਨਹੀਂ ਇਕੱਲੀ ਕਿ ਚਾਰ ਦੀਵਾਰੀ ਵਿੱਚ ਰਹਿ ਰਹੀ ਸਾਡੀ ਧੀ, ਸਾਡੀ ਧੀ ਹੋਵੇਗੀ, ਸਾਡੀ ਬੇਟੀ ਹੋਵੇਗੀ, ਇਹ ਯੂਨੀਵਰਸਿਟੀ ਦੀ ਚਾਰ ਦੀਵਾਰੀ ਵਿੱਚ ਵੀ ਇੱਕ ਕਈ ਕੋਹਾਂ ਤੋਂ ਚੱਲ ਕੇ ਆਈ ਬੇਟੀ ਵੀ ਇੱਥੇ ਬੇਟੀ ਮੰਨੀ ਜਾਵੇ। ਅਤੇ ਪ੍ਰੋਫੈਸਰਾਂ ਦੇ ਕੁਝ ਕਾਲੇ ਕਾਰਨਾਮੇ ਆ, ਕੁਝ ਕੁਝ ਪ੍ਰੋਫੈਸਰਾਂ ਦੇ, ਸਾਰੇ ਨਹੀਂ, ਸਾਰੇ ਤੇ ਇਸ ਵੈਲ ਐਜੂਕੇਟਿਡ ਪ੍ਰੋਫੈਸਰ ਆ ਜਿਨ੍ਹਾਂ ਤੋਂ ਬੱਚੇ ਪੜ੍ਹਦੇ ਆ, ਉਹਨਾਂ ਦਾ ਭਵਿੱਖ ਸੁਨਹਿਰੀ ਬਣਦਾ ਆ, ਸਮਾਜ ਦੇ ਆਦਰਸ਼ਕ ਬਣਦੇ ਨੇ, ਇੱਥੋਂ ਸਿਰ ਸਕਾਲਰ ਬਣਦੇ ਨੇ, ਸਕਾਲਰ ਜਿਹੜਾ ਸਮਾਜ ਦਾ ਭਵਿੱਖ ਹੁੰਦੇ ਆ। ਪਰ ਕੁਝ ਕੁ ਪ੍ਰੋਫੈਸਰਾਂ ਕਰਕੇ ਜਿਹੜੇ ਬਾਕੀ ਪ੍ਰੋਫੈਸਰਾਂ ਉੱਪਰ ਵੀ ਲੋਕ ਉਸ ਨਿਗਾਹ ਦੇ ਨਾਲ ਦੇਖਦੇ ਆ ਕਿ ਸ਼ਾਇਦ ਇੰਨੀ ਦੂਰੋਂ ਚੱਲ ਕੇ ਆਈ ਜਿਹੜੀ ਸਾਡੀ ਬੇਟੀ ਹੈ ਤੇ ਸੇਫ ਹੋਏਗੀ ਕਿ ਨਹੀਂ ਹੋਏਗੀ। ਸੋ ਇਸ ਕਰਕੇ ਮੈਂ ਤਾਂ ਯੂਨੀਵਰਸਿਟੀ ਦੇ ਜਿਹੜੇ ਕੁਛ ਪ੍ਰੋਫੈਸਰ ਵੀ ਹੈ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਇਹ ਇਕੱਲਾ ਇੱਕ ਜਸ਼ਨਦੀਪ ਦੇ ਬਾਪ ਨਹੀਂ ਇੱਥੇ ਬੈਠੇ ਹੋਏ, ਉਹ ਇਹ ਤੁਹਾਡਾ ਵੀ ਮੁੱਦਾ ਆ। ਉਹ ਜਿਹੜੀਆਂ ਬੇਟੀਆਂ ਤੁਹਾਡੀ ਵੀ ਡਿਪਾਰਟਮੈਂਟ 'ਚ, ਤੁਹਾਡੀਆਂ ਕਲਾਸਾਂ 'ਚ ਤੁਹਾਨੂੰ ਆਪਣਾ ਬਾਪ ਮੰਨ ਕੇ ਚੱਲਦੀਆਂ ਨੇ, ਉਹਨਾਂ ਬੇਟੀਆਂ ਵਰਗੀ ਇੱਕ ਬੇਟੀ ਹੈ ਜਸ਼ਨਦੀਪ ਕੌਰ ਅਤੇ ਬਾਕੀ ਪੀੜਤ ਵਿਦਿਆਰਥਣਾਂ ਜੋ ਉਸ 'ਤੇ ਅਸ਼ਲੀਲ ਟਿੱਪਣੀਆਂ ਤੋਂ ਪੀੜਤ ਹੋਈਆਂ।
ਤੁਸੀਂ ਪ੍ਰਸ਼ਾਸਨ ਵੱਲੋਂ ਕੀ ਮੰਗ ਕਰਦੇ ਹੋ? ਲੈ
ਅਸੀਂ ਪ੍ਰਸ਼ਾਸਨ ਤੋਂ ਤਾਂ ਇਹੋ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਮਸਲੇ ਵੱਲ ਗੌਰ ਕੀਤਾ ਜਾਵੇ। ਤੁਹਾਡੇ ਧਿਆਨ ਦੇ ਵਿੱਚ ਇਹ ਵੀ ਲਿਆ ਦੇਵਾਂ ਕਿ ਪਿਛਲੇ ਹੀ 3 ਮਹੀਨਿਆਂ ਤੋਂ ਪੰਜਾਬ ਸਰਕਾਰ ਨੂੰ, ਪੰਜਾਬ ਗਵਰਨਰ ਨੂੰ ਅਤੇ ਮਾਣਯੋਗ ਜਿਹੜੇ ਆਪਣੀ ਪੰਜਾਬ ਸਰਕਾਰ ਆ, ਡੀਜੀਪੀ ਸਾਹਿਬ ਆ, ਡੀਸੀ ਸਾਹਿਬ, ਐਸਐਸਪੀ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਜਿੰਨਾ ਵੀ ਹੈ, ਸਭ ਨੂੰ ਅਸੀਂ ਇਹ ਸਭ ਮੰਗ ਪੱਤਰ ਦੇ ਚੁੱਕੇ ਹਾਂ ਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਤੁਸੀਂ ਇਹਦੇ ਵਿੱਚ ਪਿੱਛੇ ਹਟਦੇ ਹੋ, ਇਹ ਵਿਦਿਆਰਥੀ ਦਾ ਭਵਿੱਖ ਖਰਾਬ ਕਰਨ ਦੇ ਲਈ ਪੱਬਾਂ ਭਾਰ ਹੋਏ ਪਏ ਆ। ਉਹਦੀ ਇੱਕ ਜਿਹੜੀ ਐਗਜ਼ਾਮਪਲ ਹੈ ਕਿ ਜੋ ਇਹਨਾਂ ਨੇ ਪਿਛਲੇ ਹਫਤੇ ਜਿਹੜਾ ਹੈ ਸਸਪੈਂਡ ਕੀਤੇ ਆ ਵਿਦਿਆਰਥੀ। ਸੋ ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵੱਲ ਗੌਰ ਕੀਤਾ ਜਾਵੇ ਅਤੇ ਛੇਤੀ ਤੋਂ ਛੇਤੀ ਜਿਹੜਾ ਇਹ ਵਿਦਿਆਰਥੀ ਜਿਹੜਾ ਮੋਰਚੇ ਵਿੱਚ ਆਪਣੀ ਸ਼ਿਰਕਤ ਕਰਕੇ ਤੇ ਇਹ ਪ੍ਰੋਫੈਸਰ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਜਿੱਦਾਂ ਤੁਸੀਂ ਕਿਹਾ ਵੀ ਕੁਝ ਪ੍ਰੋਫੈਸਰ ਵੀ ਇੱਥੇ ਹੈਗੇ ਨੇ ਜੋ ਵਧੀਆ ਨੇ, ਤੇ ਇੱਥੇ ਇਕੱਲਾ ਵਿਦਿਆਰਥੀ ਸਾਥ ਦੇ ਰਹੇ ਨੇ ਜਾਂ ਕੁਝ ਪ੍ਰੋਫੈਸਰ ਵੀ ਤੁਹਾਡੇ ਨਾਲ ਹੈਗੇ ਨੇ?
ਦੇਖੋ ਜੀ, ਕਿ ਇਹ ਤੁਹਾਨੂੰ ਪਤਾ ਮੁਲਾਜ਼ਮ ਦਾ ਮੁਲਾਜ਼ਮ ਜਿਹੜਾ ਸਾਥੀ ਹੁੰਦਾ ਆ, ਉਹ ਆਪਾਂ ਬਣਦੇ ਆ, ਪਰ ਉਹ ਜਾਗਦੀ ਜ਼ਮੀਰ ਵਾਲੇ ਜਿਹੜੇ ਪ੍ਰੋਫੈਸਰ ਹੈ, ਕਰਮਚਾਰੀ ਹੈ ਜਾਂ ਮੁਲਾਜ਼ਮ ਹੈ, ਉਹ ਅੰਦਰ ਖਾਤੇ ਤਾਂ ਸਾਰੇ ਹੀ ਇਸ ਮੋਰਚੇ ਨੂੰ ਸਪੋਰਟ ਕਰਦੇ ਨੇ। ਸ਼ਰੇਆਮ ਤਾਂ ਕੁਝ ਸਾਡੇ ਤੋਂ ਪ੍ਰੋਫੈਸਰ ਇੱਥੇ ਆ ਕੇ ਵੀ ਗਏ ਨੇ, ਇਹ ਆਵਾਜ਼ ਬੁਲੰਦ ਵੀ ਕਰਕੇ ਗਏ ਆ ਕਿ ਜੋ ਇਹ ਦੋਸ਼ੀ ਪ੍ਰੋਫੈਸਰ ਹੈ, ਉਹਦੇ ਕਰਕੇ ਇੱਕ ਲੜਕੀ ਦੀ ਜਾਨ ਗਈ ਹੈ ਅਤੇ ਬਾਕੀ ਕਈ ਵਿਦਿਆਰਥਣਾਂ ਮਾਨਸਿਕ ਤੌਰ 'ਤੇ ਦੁਖੀ ਹੋਈਆਂ ਪਈਆਂ ਨੇ ਉਹਦੇ ਵਿਵਹਾਰ ਤੋਂ, ਕਿਉਂਕਿ ਰਿਪੋਰਟ ਦੇ ਵਿੱਚ ਉਹਦਾ ਵਿਵਹਾਰ ਸੀ ਅਧਿਆਪਕ ਦੇ ਮਿਆਰ ਤੋਂ ਗਿਰਿਆ ਅਤੇ ਅਸ਼ਲੀਲ ਭਰਿਆ ਸੀ।
ਓਕੇ।
ਇਸ ਕਰਕੇ ਜਿਹੜੇ ਪ੍ਰੋਫੈਸਰ ਵੀ ਸਾਡੇ ਨਾਲ ਸਾਡੇ ਸਹਿਮਤੀ ਵਿੱਚ ਨੇ ਅਤੇ ਅਸੀਂ ਜਲਦ ਤੋਂ ਜਲਦ ਪੰਜਾਬ ਸਰਕਾਰ ਤੋਂ ਵੀ ਇਨਸਾਫ ਦੀ ਉਮੀਦ ਕਰਦੇ ਹਾਂ ਅਤੇ ਇਹ ਤੁਹਾਨੂੰ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਅਸੀਂ ਜਿੰਨਾ ਚਿਰ ਸਾਨੂੰ ਇੱਥੋਂ ਇਨਸਾਫ ਨਹੀਂ ਮਿਲਦਾ ਜਾਂਦਾ, ਅਸੀਂ ਇੱਥੋਂ ਨਹੀਂ ਉੱਠਾਂਗੇ।
ਤਾਂ
ਹਰਚਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧਰਨੇ ਤੇ ਬੈਠਾ ਜੀ, ਮੈਂ ਪਟਿਆਲੇ ਯੂਨੀਵਰਸਿਟੀ 'ਚ, ਜਿਹੜੀ ਆਪਣੀ ਗੁੱਡੀ ਨਾਲ ਧੱਕਾ ਹੋਇਆ ਉਹਦੇ ਕਾਰਨ ਬੈਠੇ ਜੀ। 3 ਮਹੀਨੇ ਹੋ ਗਏ, ਹਜੇ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ। ਜਿਹੜੇ ਸਾਡੇ ਨਾਲ ਬੱਚੇ ਖੜ੍ਹੇ ਸੀ, ਉਹਨਾਂ ਨੂੰ ਵੀ ਯੂਨੀਵਰਸਿਟੀ 'ਚੋਂ ਕੱਢਿਆ ਗਿਆ। ਉਹਨਾਂ ਦੇ ਨਾਲ ਖੜ੍ਹੇ ਹਾਂ। ਸਾਡਾ ਧਰਨਾ ਲੰਮਾ ਚੱਲੂ। ਨਾ ਪੰਜਾਬ ਸਰਕਾਰ ਨੇ ਕੋਈ ਸਾਡੀ ਮਦਦ ਦਿੱਤੀ ਹੈ, ਨਾ ਕੋਈ ਯੂਨੀਵਰਸਿਟੀ ਦਿੱਤੀ ਹੈ। ਇਨਸਾਫ ਹਜੇ ਕੋਈ ਨਹੀਂ ਮਿਲਿਆ। ਜਿਹੜਾ ਦੋਸ਼ੀ ਹੈ, ਹਜੇ ਯੂਨੀਵਰਸਿਟੀ 'ਚ ਫਿਰਦਾ ਹੈ, ਉਹਤੇ ਪਰਚਾ ਪੈਣਾ ਚਾਹੀਦਾ ਜਿਹੜਾ ਪ੍ਰੋਫੈਸਰ ਹੈ। ਇਸੇ ਕਰਕੇ ਸਾਡੀ ਇਹੀ ਮੰਗ ਆ ਜੀ।
ਅੱਛਾ, ਤੁਹਾਨੂੰ ਡਰਾਇਆ ਧਮਕਾਇਆ ਤਾਂ ਨਹੀਂ ਗਿਆ ਜੀ?
ਸਾਨੂੰ ਰਾਜੀ ਬੰਦੇ ਨੂੰ ਕਹਿੰਦੇ ਸੀ, ਕੀਤਾ ਨਹੀਂ ਜੀ, ਵੀ ਬੱਚਿਆਂ ਦਾ ਖੜਾ ਸਾਡੋ ਰਾਜੀ ਬੰਦਾ ਕਰ ਲਓ। ਅਸੀਂ ਕਿਹਾ ਨਹੀਂ ਕਰਦੇ, ਬੱਚਿਆਂ ਨਾਲ ਖੜਾਂਗੇ। ਜਿਹੜੇ ਬੱਚੇ ਸਾਡੇ ਨਾਲ ਖੜ੍ਹੇ ਆ, ਉਹਨਾਂ ਨੂੰ ਵੀ ਯੂਨੀਵਰਸਿਟੀ ਦੇ ਪੇਪਰਾਂ 'ਚੋਂ ਕੱਢਿਆ ਗਿਆ ਜੀ।
ਦੇਖੋ, ਬੜੀ ਦੁੱਖ ਤੇ ਸ਼ਰਮ ਵਾਲੀ ਗੱਲ ਆ ਕਿ ਮਾਪੇ ਆਪਣੇ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਲਈ ਯੂਨੀਵਰਸਿਟੀਆਂ 'ਚ ਭੇਜਦੇ ਨੇ। ਜਿਵੇਂ ਸਾਡੀ ਭੈਣ ਜਸ਼ਨਦੀਪ ਨੂੰ ਉਹਨਾਂ ਦੇ ਮਾਂ-ਬਾਪ ਨੇ ਬੜਾ ਮਿਹਨਤ ਨਾਲ ਉਰੇ ਪੜ੍ਹਾਇਆ ਤੇ ਇੱਕ ਉੱਜਲ ਭਵਿੱਖ ਦੀ ਉਮੀਦ ਕਰਦਾ ਮਾਂ-ਬਾਪ, ਸਾਡਾ ਬੱਚਾ ਪੜ੍ਹੂਗਾ ਤੇ ਉਹਦਾ ਭਵਿੱਖ ਚੰਗਾ ਹੋਊ ਤੇ ਕੱਲ੍ਹ ਨੂੰ ਜ਼ਿੰਦਗੀ 'ਚ ਚੰਗੀ ਤਰ੍ਹਾਂ ਸੈੱਟ ਹੋਊਗਾ। ਪਰ Punjabi University ਹੋ ਕੀ ਰਿਹਾ? ਇਸ ਵਾਈਸ ਚਾਂਸਲਰ ਜੋ ਜਿਹਦੇ ਧੌਣ 'ਚ ਕੀਲਾ ਬਹੁਤ ਵੱਡਾ, ਤੇ ਉਹਨੇ ਪ੍ਰੋਫੈਸਰ ਸਰਜੀਤ ਉਹਦੀ ਟੀਮ ਵੱਲੋਂ ਉਸ ਸਾਡੀ ਭੈਣ ਨੂੰ ਪਰੇਸ਼ਾਨ, ਮਾਨਸਿਕ ਤੌਰ 'ਤੇ ਪਰੇਸ਼ਾਨ ਕੀਤਾ ਜਾਂਦਾ ਸੀਗਾ, ਉਹਨੂੰ ਟੌਰਚਰ ਕੀਤਾ ਜਾਂਦਾ ਸੀਗਾ, ਬੜਾ ਅਪਸ਼ਬਦ ਬੋਲ ਕੇ ਉਹਨੂੰ ਇਸ ਕਦਰ ਡਿਪਰੈਸ਼ਨ 'ਚ ਲਿਆਂਦਾ ਕਿ ਉਹ ਮੌਤ ਵਾਲੇ ਪਾਸੇ ਚਲੀ ਗਈ। ਚਾਹੀਦਾ ਤਾਂ ਇਹ ਸੀਗਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹਨਾਂ ਨੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਸ ਲੜਕੀ ਦੇ ਜੋ ਜਿਹਨੇ ਮਾਨਸਿਕ ਤੌਰ 'ਤੇ ਪਰੇਸ਼ਾਨ ਕੀਤਾ ਪ੍ਰੋਫੈਸਰ ਸਰਜੀਤ ਨੇ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨੂੰ ਸਸਪੈਂਡ ਕਰਨਾ ਚਾਹੀਦਾ। ਇੱਕ ਯੂਨੀਵਰਸਿਟੀ ਨੇ ਕਮੇਟੀ ਬਣਾਤੀ, ਕਮੇਟੀ ਨੇ ਉਲਟ ਉਹਨਾਂ ਵਿਦਿਆਰਥੀਆਂ ਦੇ ਉੱਪਰ ਪਰਚਾ ਦਿੱਤਾ ਗਿਆ। ਪਰਚਾ ਦੇ ਕੇ ਇਨਸਾਫ ਤਾਂ ਕੀ ਦੇਣਾ ਸੀਗਾ, ਉਹਨਾਂ ਵਿਦਿਆਰਥੀਆਂ ਨੂੰ ਸਸਪੈਂਡ ਕੀਤਾ ਗਿਆ, ਯੂਨੀਵਰਸਿਟੀ ਐਂਟਰੀ ਬੈਨ ਕਰ ਦਿੱਤੀ ਗਈ ਤੇ ਕੋਈ ਇਨਸਾਫ ਨਾਂ ਦੀ ਚੀਜ਼ ਨਹੀਂ ਹੈ। ਸੋ ਜਿਹੜੇ ਲੋਕ ਅੱਜ ਪੰਜਾਬ ਦੇ ਹਾਲਾਤ ਕਿਹੜੇ ਪਾਸੇ ਜਾ ਰਹੇ ਨੇ, ਕਿਤੇ ਬਲਵਿੰਦਰ ਕੌਰ ਵਰਗੀ ਭੈਣ ਪ੍ਰੋਫੈਸਰ ਰੋਪੜ ਸੁਸਾਈਡ ਕਰ ਲਿਆ, ਉਹਦੇ ਵਿੱਚ ਉਹਨੇ ਆਪਣੇ ਹਰਜੋਤ ਬੈਂਸ ਮੰਤਰੀ ਦਾ ਨਾਂ ਲਿਖ ਕੇ ਦਿੱਤਾ, ਚਾਰ ਵਾਰ ਨਾਂ ਲਿਖਿਆ, ਪਰ ਸਰਕਾਰ ਨੇ ਇੰਨਾ ਧੱਕਾ ਕੀਤਾ ਕਿ ਚੱਕ ਕੇ ਉਹਦੇ ਪਤੀ ਤੇ ਸਹੁਰੇ ਦੇ ਉੱਪਰ ਪਰਚਾ ਦਰਜ ਕਰਤਾ। ਇੱਦਾਂ ਇੱਥੇ ਹੋ ਰਿਹਾ। ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਕਿੱਡਾ ਵੱਡਾ ਕਸ਼ਮੀਰੀ ਕੁੜੀਆਂ, ਮੁੰਡੇ ਕੁੜੀਆਂ ਦੇ ਉੱਪਰ ਅੱਤਿਆਚਾਰ ਕੀਤਾ ਸੀ, ਡਟ ਕੇ ਪਹਿਰਾ ਦਿੱਤਾ, ਉਲਟ ਬੱਚਿਆਂ 307 ਦਾ ਪਰਚਾ ਦੇਤਾ ਤੇ ਉਹ ਤੋਂ ਬਾਅਦ ਪਰਚਾ ਸੀ ਸੰਘਰਸ਼ ਕੀਤਾ, ਪਰਚਾ ਕੈਂਸਲ ਹੋਇਆ, ਜੋਰਾ ਸਿੰਘ ਉਹਦੇ ਸਾਰੇ ਪਰਿਵਾਰ 'ਤੇ ਪਰਚਾ ਦਰਜ ਹੋਇਆ। ਸੋ ਕਹਿਣ ਦਾ ਮਤਲਬ ਉਰੇ ਆਪਣੇ ਹੱਕਾਂ ਲਈ ਸੰਘਰਸ਼ ਕਰਨਾ ਪੈਂਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਬੜੀ ਵਾਈਸ ਚਾਂਸਲਰ ਦੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਤੇ ਉਹਨਾਂ ਵਿਦਿਆਰਥੀਆਂ ਵਾਸਤੇ ਵੀ ਸ਼ਰਮ ਵਾਲੀ ਗੱਲ ਆ ਕਿ ਜਿਹੜੇ ਉਸ ਪ੍ਰੋਫੈਸਰ ਦੇ ਹੱਕ 'ਚ ਖੜ੍ਹੇ ਨੇ। ਚਾਹੀਦਾ ਤਾਂ ਇਹ ਵੀ ਉਰੇ ਹੋ ਕੇ ਬੈਠਣ, ਉਹਦੇ ਇਨਸਾਫ ਦੀ ਗੱਲ ਕਰਨ। ਸੋ ਅਸੀਂ ਵੱਡਾ ਸੰਘਰਸ਼ ਇਹਨਾਂ ਨੇ ਸਾਰੇ ਸਾਡੇ ਨੌਜਵਾਨ ਵੀਰ ਸਾਰੇ ਬੈਠੇ ਨੇ, ਵਿਦਿਆਰਥੀ ਆਗੂ, ਅਸੀਂ ਇਹਨਾਂ ਦੇ ਨਾਲ ਆ। ਕੋਈ ਵੀ ਸੰਘਰਸ਼ ਉਲੀਕਣਗੇ, ਅਸੀਂ ਡਟ ਕੇ ਪਾਰਟੀ ਬਾਈ ਤੋਂ ਉੱਪਰ ਕੇ ਜਿਵੇਂ ਦੂਜੀ ਜਗ੍ਹਾ ਮੋਰਚੇ ਲੱਗੇ ਨੇ, ਇਨਸਾਫ ਮੋਰਚੇ 'ਚ ਪੂਰਾ ਯੋਗਦਾਨ ਪਾਵਾਂਗੇ, ਉਹ ਸਾਡੀ ਭੈਣ ਨੂੰ ਇਨਸਾਫ ਦਿਵਾਵਾਂਗੇ। ਜਿਹੜੇ ਨੌਜਵਾਨਾਂ ਦੇ ਵਿਦਿਆਰਥੀਆਂ ਨੇ ਪਰਚਾ ਦਰਜ ਹੋਇਆ, ਪਰਚਾ ਕੈਂਸਲ ਕਰਾਵਾਂਗੇ ਤੇ ਜਿਹੜੀ ਉਹਨਾਂ ਦੀ ਐਂਟਰੀ ਬੈਨ ਕੀਤੀ, ਐਂਟਰੀ ਖੁਲ੍ਹਾ ਕੇ ਉਸ ਭੈਣ ਨੂੰ ਇਨਸਾਫ ਦਿਵਾਵਾਂਗੇ।
ਅੱਛਾ, ਜਿਵੇਂ ਸਾਨੂੰ ਇਹ ਵਿਦਿਆਰਥੀ ਦੇ ਨਾਲ ਗੱਲ ਕਰਦਿਆਂ ਪਤਾ ਲੱਗਿਆ ਵੀ ਕੁਛ ਕੁ ਜਿਹੜੇ ਟੀਚਰਸ ਨੇ ਉਹ ਸਾਡੇ ਹੱਕ ਦੇ ਵਿੱਚ ਨੇ, ਕੁਛ ਕੁ ਨੇ ਜਿਹੜੇ ਉਹ ਸੁਰਜੀਤ ਸਿੰਘ ਦੇ ਨਾਲ ਨੇ, ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਸਰਕਾਰਾਂ ਦੀ ਨਲਾਇਕੀ ਹੈ ਇਹ।
ਦੇਖੋ, ਇਹ ਕੰਮ ਵਿਦਿਆਰਥੀ ਪੜ੍ਹਨ ਵਾਸਤੇ ਆਏ ਨੇ ਉਰੇ, ਨਾ ਕਿ ਮੋਰਚਾ ਧਰਨੇ ਲਾਉਣੇ ਕੋਈ ਇਹਨਾਂ ਦਾ ਕੰਮ ਨਹੀਂ ਹੈ। ਇਹ ਤਾਂ ਸਿਰਫ ਅਖੀਰ ਨੂੰ ਜਦੋਂ ਸਾਰੇ ਹੀਲੇ ਵਸੀਲੇ ਬੰਦ ਹੋ ਜਾਂਦੇ ਨੇ, ਪ੍ਰਸ਼ਾਸਨ ਤੋਂ ਇਨਸਾਫ ਦੀ ਉਮੀਦ ਖਤਮ ਹੋ ਜਾਂਦੀ ਆ, ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਸਭ ਤੋਂ ਅਖੀਰ 'ਚ ਹਥਿਆਰ ਚੱਕਣ ਵਾਲੀ ਗੱਲ ਆ, ਉਹ ਕੰਮ ਸੰਘਰਸ਼ ਕਰਨ ਵਿਦਿਆਰਥੀਆਂ ਕੋਲ ਸੰਘਰਸ਼ ਦਾ ਹਥਿਆਰ ਆ। ਇਹਨਾਂ ਨੇ ਵਿਚਾਰੇ ਨੇ ਅਖੀਰ ਨੂੰ ਇਹਨਾਂ ਦੇ ਦੇਖੋ, ਇਹ ਲੜਕੀ ਦੇ ਪਰਿਵਾਰ ਚੋਂ ਨਹੀਂ ਹੈ, ਇਹਦੇ ਦੇ ਮਾਨਯੋਗ ਪਿਤਾ ਜੀ ਬੈਠੇ ਨੇ ਉਹਨਾਂ ਦੇ, ਤੇ ਇਹ ਸਾਰੇ ਉਹਦੇ ਵਿਦਿਆਰਥੀ ਸਾਥੀ ਨੇ, ਉਹਨੂੰ ਪਿਆਰ ਕਰਨ ਲਈ ਹਮਦਰਦੀ ਵਾਲੇ ਨੇ, ਇਨਸਾਫ ਲੈਣ ਲਈ ਖੜ੍ਹੇ ਨੇ। ਸੋ ਮੈਂ ਸਮਝਦਾ ਕਿ ਨਾ ਸਰਕਾਰ ਬੁਰੀ ਤਰ੍ਹਾਂ ਫੇਲੀਅਰ ਆ, ਸਰਕਾਰ ਦਾ ਕੋਈ ਲਾਅ ਐਂਡ ਆਰਡਰ ਨਹੀਂ ਹੈ। ਸਰਕਾਰ ਨੂੰ ਇਹ ਨਹੀਂ ਪਤਾ ਲੱਗ ਰਿਹਾ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਦੀ ਮੌਤ ਹੋ ਗਈ, ਕਿਤੇ ਸੁਸਾਈਡ ਕਰ ਲਿਆ ਕਿਸੇ ਨੇ, ਕਿਤੇ ਦੇਸ਼ ਭਗਤ 'ਚ ਕੁੱਟੇ ਗਏ ਕਸ਼ਮੀਰੀ ਲੜਕੇ ਲੜਕੀਆਂ। ਸੋ ਮੈਂ ਸਮਝਦਾ ਕਿ ਪੰਜਾਬ ਦੀ ਧਰਤੀ ਉੱਪਰ ਜਿੱਥੇ ਸ਼ਹੀਦਾਂ ਦੀ ਧਰਤੀ ਹੈ ਵੱਡੀ, ਜਿੱਥੇ ਵੱਡੇ ਵੱਡੇ ਸੰਘਰਸ਼ ਹੋਏ ਨੇ ਤੇ ਸੰਘਰਸ਼ ਕਾਮਯਾਬ ਹੋਏ ਨੇ, ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ, ਤੇ ਅੱਜ ਹੋ ਕੀ ਰਿਹਾ, ਸਾਡੇ ਧੀਆਂ ਭੈਣਾਂ ਨੂੰ ਉਰੇ ਜਲੀਲ ਕਰਕੇ ਆਤਮ ਹੱਤਿਆ ਕਰਨ ਲਈ ਮਜਬੂਰ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਬਹੁਤ ਮਾੜੀ ਨਿੰਦਣਯੋਗ ਗੱਲ ਆ। ਅਸੀਂ ਇਸ ਜਸ਼ਨਦੀਪ ਸੰਘਰਸ਼ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹਾਂ, ਡਟ ਕੇ ਪਹਿਰਾ ਦੇਵਾਂਗੇ ਜਿੱਥੇ ਵੀ ਕੋਈ ਲੋੜ ਪਊ, ਵੱਡਾ ਸੰਘਰਸ਼ ਕਰਨ ਦੀ ਲੋੜ ਪਈ। ਇਹ ਜਿੱਥੇ ਯੂਨੀਵਰਸਿਟੀ ਪ੍ਰਸ਼ਾਸਨ, ਉੱਥੇ ਪੰਜਾਬ ਦੇ ਮੁੱਖ ਮੰਤਰੀ ਦੇ ਕੰਨ, ਗੁੰਗੀ ਸਰਕਾਰ ਦੇ ਕੰਨ ਖੋਲ੍ਹਣੇ ਪੈਣੇ ਆ, ਉਹਨਾਂ ਦੇ ਖਿਲਾਫ ਡਟ ਕੇ ਪਹਿਰਾ ਦੇਣਾ ਪੈਣਾ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ।
ਅੱਛਾ ਸਰ, ਯੂਨੀਵਰਸਿਟੀ ਪ੍ਰਸ਼ਾਸਨ ਦਾ ਹੁਣ ਤੱਕ ਦਾ ਕੀ ਕਹਿਣਾ ਹੈ ਤੁਹਾਡੇ ਨਾਲ? 2 ਦਿਨਾਂ ਤੋਂ ਤੁਸੀਂ ਬੈਠੇ ਹੋਏ, ਕੀ ਤੁਹਾਡੀ ਯੂਨੀਵਰਸਿਟੀ ਦੇ ਨਾਲ ਕੀ ਗੱਲਬਾਤ?
ਇਹ ਦੇਖੋ, ਵਿਦਿਆਰਥੀ ਆਗੂ ਸਾਰੇ ਬੈਠੇ ਨੇ, ਦੱਸਦੇ ਨੇ, ਗੱਲ ਤਾਂ ਕੀਤੀ ਕੋਈ ਨਹੀਂ। ਜਿੱਥੇ ਸਸਪੈਂਡ, ਪਹਿਲਾਂ ਪਰਚਾ ਦਰਜ ਕਰਾਤਾ, ਫਿਰ ਸਸਪੈਂਡ ਕਰਤੇ, ਹੁਣ ਐਂਟਰੀਆਂ ਬੈਨ ਕਰਤੀਆਂ। ਤੇ ਜਿਹੜੇ ਵਿਦਿਆਰਥੀ ਉਰੇ ਬੈਠੇ ਨੇ, ਜਿਹੜੇ ਐਂਟਰੀਆਂ ਬੈਨ ਕੇ ਉਹਨਾਂ ਦੇ ਪੇਪਰ ਵੀ ਦੇਣੇ ਨੇ, ਉਹਨਾਂ ਦਾ ਆਪਣਾ ਫਿਊਚਰ ਖਰਾਬ ਕਰ ਰਹੇ, ਉਹਨਾਂ ਦੇ ਆਪਣੇ ਪੜ੍ਹਾਈ ਉਹਨਾਂ ਦੀ ਹੋ ਰਹੀ ਹੈ, ਪੇਪਰ ਸਿਰ 'ਤੇ ਨੇ। ਸੋ ਮੈਂ ਸਮਝਦਾ ਯੂਨੀਵਰਸਿਟੀ ਨੂੰ ਆਪਣੀ ਈਗੋ ਨੂੰ ਤੇ ਆਪਣੇ ਪ੍ਰੋਫੈਸਰ ਨੂੰ ਬਚਾਉਣ ਤੋਂ ਬਿਨਾਂ ਹੋਰ ਕਿਸੇ ਵਿਦਿਆਰਥੀ ਭਵਿੱਖ ਦਾ ਫਿਕਰ ਨਹੀਂ, ਕਿਸੇ ਮੋਰਚੇ ਦਾ ਫਿਕਰ ਨਹੀਂ ਵੀ ਧਰਨਾ ਲੱਗਿਆ, ਵਿਦਿਆਰਥੀ ਬੈਠੇ ਨੇ। ਦੇਖੋ, ਦਿਨ ਵੀ ਕਿਹੜੇ ਚੱਲ ਰਹੇ ਨੇ। ਸਭ ਤੋਂ ਵੱਡੀ ਗੱਲ ਆ ਕਿ ਪੋਹ ਦਾ ਮਹੀਨਾ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਆਪਣੇ ਫਤਿਹਗੜ੍ਹ ਸਾਹਿਬ ਹੋਈ ਆ। ਉੱਥੋਂ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਵੱਡੇ ਸਾਹਿਬਜ਼ਾਦੇ ਸ਼ਹੀਦੀ ਦਿਨ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੇ ਉਹ ਦਿਨ ਚੱਲ ਰਹੇ ਨੇ। ਤੇ ਪ੍ਰਸ਼ਾਸਨ ਨੂੰ ਚਾਹੀਦਾ ਤਾਂ ਬੱਚਿਆਂ ਕੋਲ ਆ ਕੇ ਉਹਨਾਂ ਨੂੰ ਇਸ ਦਿਨਾਂ ਦੇ ਵਿੱਚ ਆਪਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਦੇ, ਪਰ ਵਿਦਿਆਰਥੀ ਮਜਬੂਰ ਨੇ, ਬੱਚੇ ਆਪਣੇ ਆਪਣੇ ਕੈਰੀਅਰ ਵਾਸਤੇ, ਆਪਣੇ ਵਾਸਤੇ ਬੈਠੇ ਨੇ। ਤੇ ਜੇ ਪ੍ਰਸ਼ਾਸਨ ਨੂੰ ਇਹ ਪਤਾ ਲੱਗ ਰਿਹਾ ਵੀ ਦਿਨ ਕਿਹੜੇ ਚੱਲ ਰਹੇ ਨੇ, ਤੇ ਉਹ ਇਨਸਾਫ ਕੀ ਦੇਣਗੇ? ਸੋ ਇਹ ਸਰਕਾਰ ਆ ਚਾਹੇ ਯੂਨੀਵਰਸਿਟੀ ਆ, ਇਹਨੂੰ ਪੂਰਾ ਡਟ ਕੇ ਪਹਿਰਾ ਦੇ ਕੇ, ਇਹਨਾਂ ਨੂੰ ਹਲੂਣਾ ਦੇ ਕੇ ਜਗਾਇਆ ਜਾਊਗਾ ਤੇ ਇਨਸਾਫ ਮਿਲੂਗਾ।
ਕੀ ਤੁਹਾਨੂੰ ਡਰਾਇਆ ਧਮਕਾਇਆ ਗਿਆ ਇਸ ਧਰਨੇ ਨੂੰ ਚੁੱਕਣ ਵਾਸਤੇ?
ਇਹ ਦੇਖੋ, ਵਿਦਿਆਰਥੀਆਂ ਨਾਲ ਰੋਜ਼ ਕੋਈ ਨਾ ਕੋਈ ਇਹੋ ਜਿਹਾ ਚੱਲਦਾ। ਵਿਦਿਆਰਥੀਆਂ ਨੂੰ ਕਦੇ ਕਦੇ ਉਹਨਾਂ ਦੇ ਪੇਰੈਂਟਸ ਨੂੰ ਪਿੰਡਾਂ ਦੇ ਉੱਥੇ ਜਿੱਥੇ ਰਹਿ ਰਹੇ ਨੇ, ਕੋਈ ਫਰੀਦਕੋਟ ਤੋਂ ਆ, ਕੋਈ ਮੁਕਤਸਰ ਤੋਂ ਆ ਬੱਚੇ, ਉੱਥੇ ਉਹਨਾਂ ਨੂੰ ਥ੍ਰੈਟ ਕੀਤੀ ਜਾ ਰਹੀ ਹੈ ਵੀ ਤੁਹਾਡੇ ਬੱਚੇ ਦਾ ਕੈਰੀਅਰ ਖਰਾਬ ਹੋ ਜਾਊਗਾ, ਤੁਹਾਡੇ ਬੱਚੇ ਨੂੰ ਅਸੀਂ ਸਸਪੈਂਡ ਕਰ ਦਾਂਗੇ। ਇਹੋ ਜਿਹੀਆਂ ਧਮਕੀਆਂ ਮਿਲ ਰਹੀਆਂ ਨੇ ਸਾਰਿਆਂ ਨੂੰ।
ਅੱਛਾ, ਤੁਹਾਡੀ ਕੀ ਮੰਗ ਹੈ ਜੀ?
ਮੰਗ ਤਾਂ ਇਹੀ ਹੈ ਜੀ, ਦੇਖੋ, ਮੰਗ ਤਾਂ ਇਹ ਵੀ ਉਹਦੇ ਜਿਹੜਾ ਪ੍ਰੋਫੈਸਰ ਦੇ ਖਿਲਾਫ ਪਰਚਾ ਹੋਣਾ ਚਾਹੀਦਾ, ਦੂਜਾ ਜਿਹੜੇ ਵਿਦਿਆਰਥੀ ਦੇ ਖਿਲਾਫ ਪਰਚਾ ਹੋਇਆ ਉਹ ਪਰਚਾ ਰੱਦ ਹੋਣਾ ਚਾਹੀਦਾ, ਜਿਹੜੇ ਸਸਪੈਂਡ ਕੀਤੇ ਨੇ ਜਾਂ ਐਂਟਰੀ ਬੈਨ ਕੀਤੀ ਉਹ ਬਹਾਲ ਹੋਣੀ ਚਾਹੀਦੀ ਆ ਤੇ ਇਨਸਾਫ ਮਿਲਣਾ ਚਾਹੀਦਾ ਜਸ਼ਨਦੀਪ ਨੂੰ।
ਜਿਵੇਂ ਕਿ ਤੁਸੀਂ ਸੁਣਿਆ, ਉਹਨਾਂ ਦਾ ਕਹਿਣਾ ਹੈ ਕਿ ਦੋ ਮੈਂਬਰੀ ਸਿੱਟ ਬਣਾਈ ਗਈ ਸੀ, ਪਰ ਸਿੱਟ ਦੇ ਵਿੱਚ ਦੋਸ਼ ਤੈਅ ਵੀ ਹੋ ਗਏ ਨੇ, ਪਰ ਸੁਰਜੀਤ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਕੀਤਾ ਗਿਆ। ਉਹਨਾਂ ਦੀ ਲਗਾਤਾਰ ਮੰਗ ਹੈ ਕਿ ਸੁਰਜੀਤ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼। ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।